ਲਓ ਬਈ ਮੁੰਡਿਓ, ਮੁੰਡਿਆਂ ਦੀ ਕਹਿੰਦੇ ਕਿਲੋਮੀਟਰ ਦੂਸਰੀ ਹੋ ਚੁੱਕੀ ਹੈ ਸਟਾਰਟ। ਦੇਖਦੇ ਆ ਮੁੰਡੇ ਦੂਜੀ ਦਾ ਕੀ ਟਾਈਮ ਦਿੰਦੇ ਆ ਬਈ। ਆਪਾਂ ਇਹਨਾਂ ਨੂੰ ਵਰਕਆਊਟ ਦੇ ਵਿੱਚ ਸੇਮ ਟਾਈਮਿੰਗ ਦਿੱਤਾ ਹੋਇਆ, ਰੈਸਟ ਦਿੱਤੀ ਆ ਮੁੰਡਿਆਂ ਨੂੰ ਵਧੀਆ ਰਿਕਵਰੀ ਵਾਲੀ। ਬਾਕੀ ਦੇਖੋ ਬਈ ਮੁੰਡਿਆਂ ਦੇ ਕੀ ਟਾਈਮ ਦਿੰਦੇ ਆ, ਪਹਿਲਾ ਰਾਊਂਡ ਕਿੰਨੇ ਲੈਂਦੇ, ਆਪਾਂ ਨੂੰ ਪਹਿਲੇ ਰਾਊਂਡ ਤੋਂ ਸਪਸ਼ਟ ਹੋ ਜੂ ਕੀ ਹਿਸਾਬ ਤੇ ਟਾਈਮਿੰਗ ਦਿੰਦੇ ਆ। ਤੇ ਮੁੰਡੇ ਕੇਰਾਂ ਦਾ ਤਿੰਨੇ ਚੱਲ ਰਹੇ ਆ ਮਾਂਗਰ ਮੂਰੇ ਪੇਸ ਤੇ। ਅੱਜ ਮੁੰਡਿਆਂ ਦਾ ਬਸ ਆਹੀ ਦੋ ਕਿਲੋਮੀਟਰ ਵਰਕਆਊਟ ਸੀ। ਦੇਖਦੇ ਆ ਕੀ ਟਾਈਮ ਲਾਉਂਦੇ ਆ। ਤੇ ਕੱਲ ਇਹਨਾਂ ਦੇ ਮੁੰਡਿਆਂ ਦੀ ਬਈ ਤੁਸੀਂ ਵਰਕਆਊਟ ਦੇਖੀ ਆ ਕਿਵੇਂ ਕਿਵੇਂ ਵਰਕਆਊਟ ਸੀ, ਠੀਕ ਆ। ਕੱਲ ਸਾਰੀਆਂ ਕੋਰ ਐਕਸਰਸਾਈਜ਼ਾਂ ਸੀਗੀਆਂ ਜਿਹੜੀਆਂ ਇਹਨਾਂ ਨੇ ਕੀਤੀਆਂ ਸੀ। ਸਵੇਰੇ ਇਹਨਾਂ ਦੀਆਂ ਦੋ ਸੌ ਮੀਟਰ ਦੀਆਂ ਸੀਗੀਆਂ ਬਈ, ਜਿਹੜੀਆਂ ਕਿ ਪੈਂਤੀ ਪੈਂਤੀ ਸੈਕਿੰਡ ਵਾਲੀਆਂ ਸੀਗੀਆਂ। ਤੇ ਸਵੇਰੇ ਹੀ ਬਹੁਤ ਘੈਂਟ ਵਰਕਆਊਟ ਕੀਤਾ ਮੁੰਡੇ। ਚੱਲ ਚੱਲ ਜੱਸੀ, ਨੀਵੀਂ ਪਾ ਕੇ, ਨੀਵੀਂ ਪਾ ਕੇ, ਨੀਵੀਂ ਨੀਵੀਂ ਮਾਮਾ ਤੇਜ਼ ਰੱਖ। ਕਹਿੰਦੇ ਬਾਈ ਇੱਧਰ ਜੱਗੂ ਨੇ ਵੀ ਕਹਿੰਦੇ ਪੂਰਾ ਖਾਪ ਪਾਇਆ ਹੋਇਆ ਤੇ ਕਲਗੇ ਦੇ ਨਾਲ ਰਹਿ ਗਏ ਬਈ। ਬਹੁਤ ਘੈਂਟ ਮੁੰਡਿਆਂ ਦਾ ਵਰਕਆਊਟ ਚੱਲ ਰਿਹਾ। ਚੱਲ ਚੱਲ ਸ਼ਾਬਾ ਮੁੰਡੇ ਸ਼ਾਬਾ। ਜੱਸੀ ਟਾਈਮਿੰਗ ਵਧੀਆ ਆਊ ਕੱਢ। ਨੀਵੀਂ ਪਾ ਕੇ ਜੱਸੀ, ਨੀਵੀਂ ਪਾ ਕੇ ਰੱਖ ਯਾਰ। ਚੱਲ ਚੱਲ ਜੱਗੂ ਸ਼ਾਬਾ ਸ਼ਾਬਾ ਗੁੱਡ। ਕਹਿੰਦੇ ਜੱਗੂ ਨੇ ਬਾਈ ਗੇੜਾ ਤਾਰ ਦਿੱਤਾ, ਕਹਿੰਦੇ ਇੱਕ ਸਤਾਰਾਂ ਅਠਾਰਾਂ ਵਾਲਾ ਗੇੜਾ ਤਾਰਤਾ ਕਹਿੰਦੇ ਜੱਗੂ ਨੇ। ਜੱਗੂ ਸੇਮ ਰਾਉਂਡ ਹੈ, ਚੱਕ ਕੇ ਚੱਲ ਚੱਲ ਜੱਸੀ, ਜਮਾ ਸੇਮ ਟਾਈਮ ਗਊ ਪਹਿਲਾਂ ਵਾਂਗੂ, ਮਾੜੀ ਨੀਵੀਂ ਪਾ ਕੇ ਰੱਖ। ਇੱਕ ਪਾਸੇ ਕਹਿੰਦੇ ਬਾਈ ਜੱਸੀ ਚੱਲ ਰਿਹਾ ਤੇ ਦੂਜੇ ਪਾਸੇ ਕਹਿੰਦੇ ਕੁਲਗਾ ਦੇ ਬਈ ਜੱਗੂ ਨੇ ਗੈਪ ਦਿੱਤਾ ਹੈ ਕਹਿੰਦੇ ਜੱਸੀ ਨੂੰ ਬਈ ਅੱਸੀ ਮੀਟਰ ਦਾ ਗੈਪ ਦੇ ਚੁੱਕੇ ਆ, ਠੀਕ ਹੈ ਮੁੰਡੇ। ਤੇ ਮੁੰਡਿਆਂ ਦੀ ਕਹਿੰਦਾ ਬਈ ਸਪੀਡ ਚੈੱਕ ਕਰੋ ਤੁਸੀਂ, ਬਹੁਤ ਸੋਹਣੀ ਪੇਸ ਆ ਉਹਨਾਂ ਦੀ। ਤੇ ਜੱਸੀ ਆਪਣੇ ਭਰਾ 'ਚ ਥੋੜਾ ਜਿਹਾ weight ਜ਼ਿਆਦੇ ਹੈ, ਛਿਹੱਤਰ ਕਿਲੋ weight ਆ ਬਾਈ ਜੱਸੀ ਦੇ ਵਿੱਚ, ਪਰ ਫਿਰ ਵੀ ਵਰਕਆਊਟ ਹਰ ਰੋਜ਼ ਪੂਰਾ ਕਰਦਾ, ਤੁਸੀਂ ਦੇਖਦੇ ਹੋ ਵੀਡੀਓ ਦੇ ਵਿੱਚ। ਬਾਕੀ ਹਜੇ ਪੰਦਰਾਂ ਵੀਹ ਦਿਨ ਪਏ ਆ, ਟੀ ਦੀ ਭਰਤੀ ਤੇ ਲੈ ਕੇ ਆਵਾਂਗੇ ਜੱਸੀ ਨੂੰ, ਦੇਖਦੇ ਹਾਂ ਉੱਥੇ ਕੀ ਗੱਲਬਾਤ ਆ, ਕਿਵੇਂ ਕੀ ਸਿਸਟਮ ਹੈ, ਦਿਖਾਵਾਂਗੇ ਵੀ ਭਰਤੀ ਜੱਸੀ ਨੂੰ। ਜੱਸੀ ਦੀ ਬਈ ਤਿਆਰੀ ਚੱਲ ਰਹੀ ਆ ਪੂਰੀ ਜ਼ੋਰੋ ਜ਼ੋਰ ਤੇ। ਇੱਧਰ ਬਈ ਜੱਗੂ ਤੇ ਕਹਿੰਦੇ ਕਲੂਗਾ ਕੰਪੀਟੀਸ਼ਨ ਦੇ ਵਿੱਚ ਪੂਰਾ ਚੱਲ ਰਿਹਾ। ਦੋ ਪੰਦਰਾਂ ਹੋ ਗਏ। ਚੱਲ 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 ਸ਼ਾਬਾਸ਼, ਚੱਲ ਚੱਲ ਜੱਗੂ, ਚੱਕ ਕੇ ਜੱਗੂ। ਦੋ ਪੱਚੀ ਹੋ ਗਏ, ਦੋ ਪੱਚੀ ਹੋ ਗਏ ਟਾਈਮ ਕਲੂਗਾ, ਚੱਕ ਕੇ। ਕਹਿੰਦੇ ਬਈ ਜੱਸੀ ਦੀ ਇਹ ਖੜ ਚੁੱਕਿਆ ਜੱਸੀ ਕਹਿੰਦੇ। ਤੇ ਇੱਧਰ ਬਾਈ ਦੋਵੇਂ ਜੋਬਰ ਲਾ ਰਿਹਾ ਕਹਿੰਦੇ ਪੂਰਾ ਜ਼ੋਰ, ਬਹੁਤ ਘੈਂਟ ਬਾਈ ਪੇਸ ਲਾ ਕੇ ਆ ਰਹੇ ਆ ਵਰਕਆਊਟ। ਚਲੋ ਚੱਲ ਚੱਲ ਐਡਰ ਦੋ ਚਾਲੀ ਸੇਮ ਟਾਈਮਿੰਗ ਹੋ ਗਿਆ, ਗੇੜੇ ਦਾ ਟਾਈਮ ਚੜ ਗਿਆ। ਪੱਚੀ ਵਾਲਾ ਵਗ ਗਿਆ ਗੇੜਾ ਦੁਬਾਰੇ ਅਠਾਰਾਂ। ਚੱਲ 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 ਜ਼ੋਰ ਲਾ ਕੇ।
ਚੱਲ ਚੱਲ ਜੱਸੀ, ਸ਼ਾਬਾਸ਼, ਚੱਲ ਕੋਲ ਗਏ। ਕਹਿੰਦੇ ਬਾਈ ਜੱਗੂ ਨੇ ਕਹਿੰਦੇ ਗੈਪ ਦਿੱਤਾ ਹੋਇਆ ਕਹਿੰਦੇ ਵੀਹ ਮੀਟਰ ਦਾ। ਕਹਿੰਦੇ ਬਾਈ ਜਿਹੜੇ ਆਪਣੇ ਕੋਲ ਚਾਰ ਪੰਜ ਭਾਈ ਹੈ ਨਾ ਆਪਣੇ, ਉਹਨਾਂ ਦੇ ਵਿੱਚੋਂ ਕਹਿੰਦੇ ਜੱਗੂ ਕਹਿੰਦੇ ਪੂਰੇ ਟੌਪ ਕਰਾ ਰਿਹਾ ਟੌਪ। ਜੱਗੂ ਕਹਿੰਦੇ ਪੂਰਾ ਜ਼ੋਰ ਲਾ ਰਿਹਾ, ਕਹਿੰਦੇ ਪਹਿਲਾਂ ਵਾਂਗੂ ਕਹਿੰਦੇ ਤਿੰਨ ਪੱਚੀ ਵਾਲੀ ਲਾਊਗਾ ਮੁੰਡਾ। ਥੋੜਾ ਜਿਹਾ ਕਹਿੰਦੇ ਟਾਈਮ ਵੱਧ ਚੁੱਕਿਆ ਮੁੰਡੇ ਦੇ, ਸਤਾਈ ਕਹਿੰਦੇ ਤੀਹ ਕਰਤੇ ਮੁੰਡੇ ਨੇ, ਕਹਿੰਦੇ ਪੰਜ ਸੈਕਿੰਡ ਬਾਈ ਪਹਿਲਾਂ ਨਾਲੋਂ ਮੁੰਡੇ ਨੇ ਵਧਾ ਦਿੱਤੇ ਆ, ਪਰ ਫਿਰ ਵੀ ਬਹੁਤ ਘੈਂਟ ਸੋਹਣਾ ਵਰਕਆਊਟ ਲਾਇਆ ਬਾਈ। ਇਹ ਇਹਨਾਂ ਦਾ ਬਾਈ ਅੱਜ ਦੋ ਕਿਲੋਮੀਟਰ ਦਾ ਵਰਕਆਊਟ ਆ ਜਿਹੜਾ ਕਿ ਕੰਪਲੀਟ ਹੋ ਚੁੱਕਿਆ। ਹੁਣ ਆਪਾਂ ਇਹਨੂੰ ਕੋਈ ਐਕਸਰਸਾਈਜ਼ਾਂ ਕਰਾਵਾਂਗੇ, ਠੀਕ ਆ, ਫਿਰ ਇਹਨਾਂ ਨੂੰ ਆਪਾਂ ਕਰਾਵਾਂਗੇ ਕੂਲ ਡਾਊਨ ਮੁੰਡਿਆਂ ਨੂੰ।
ਮੁੰਡੇ ਕਹਿੰਦੇ ਵਰਕਆਊਟ ਤੋਂ ਬਾਅਦ ਬਾਈ ਐਕਸਰਸਾਈਜ਼ਾਂ ਕਰ ਰਹੇ ਆ, ਠੀਕ ਆ, ਜਿਹੜੀਆਂ ਕਿ ਸਟੈਮਿਨੇ ਲਈ ਬਈ ਬਹੁਤ ਵਧੀਆ ਹੈਗੀਆਂ, ਪੰਜ ਮਿੰਟ ਲਾਉਣਗੇ, ਠੀਕ ਹੈ। ਇਹ ਹਫਤੇ ਦੇ ਵਿੱਚ ਬਈ ਮੁੰਡੇ ਇੱਕ ਵਾਰ ਕਰਦੇ ਆ। ਇਸ ਤੋਂ ਬਾਅਦ ਬਾਈ ਇਹ ਡਰਿੱਲ ਵੀ ਕਰਨਗੇ ਬਾਈ, ਜਿਹੜੀਆਂ ਕਿ ਦੋ ਤਿੰਨ ਐਕਸਰਸਾਈਜ਼ਾਂ ਕਰਦੇ ਆ, ਜਿਹਦੇ ਨਾਲ ਕਿ ਸਪੀਡ ਆਵੇ ਤੇ ਸਟੈਮਿਨਾ ਬਣੇ ਬਾਈ। ਇਹ ਐਕਸਰਸਾਈਜ਼ਾਂ ਬਾਈ ਹਰ ਰੋਜ਼ ਕਰਨ ਦੀਆਂ ਚਾਹੀਦੀਆਂ, ਹਫਤੇ ਦੇ ਵਿੱਚ ਦੋ ਵਾਰੀ ਤਾਂ ਪੱਕਾ ਹੀ ਕਰਨੀਆਂ ਚਾਹੀਦੀਆਂ। ਏ ਬੀ ਸੀ ਵੀ ਆਪਾਂ ਨੂੰ ਕਰਨੀ ਚਾਹੀਦੀ ਹੈ ਹਫਤੇ ਦੇ ਵਿੱਚ ਇੱਕ ਵਾਰ ਜਾਂ ਦੋ ਵਾਰ, ਤੇ ਜਿੰਮ ਵੀ ਜਾਣਾ ਚਾਹੀਦਾ ਬਾਈ ਆਪਾਂ ਨੂੰ। ਬਾਕੀ ਵਰਕਆਊਟ ਬਾਈ ਦੋਵੇਂ ਟਾਈਮ ਕਰਨਾ ਚਾਹੀਦਾ। ਜਦੋਂ ਦਸ ਦਿਨ ਰਹਿ ਜਾਣ ਬਾਈ, ਆਪਾਂ ਨੂੰ ਰਿਕਵਰੀ ਲੈਣੀ ਚਾਹੀਦੀ ਹੈ। ਰਿਕਵਰੀ ਕਿਵੇਂ ਹੈ ਨਾ? ਵਧੀਆ ਡਾਈਟ ਖਾਓ, ਵਧੀਆ ਜੂਸ ਵਗੈਰਾ ਹੈ ਨਾ, ਤੇ ਫਲ ਫਰੂਟ ਖਾਓ ਬਾਈ, ਰੋਟੀ ਘਟਾਓ, ਠੀਕ ਆ, ਮਿੱਠਾ ਛੱਡੋ ਤੇ ਚਾਹ ਛੱਡੋ, ਤੇ ਸਪੀਡ ਵਰਕਆਊਟ ਵਧੀਆ ਕਰੋ, ਜਿਹਦੇ ਵਿੱਚ ਰਿਕਵਰੀ ਤੁਸੀਂ ਪੰਜ ਤੋਂ ਸੱਤ ਅੱਠ ਮਿੰਟ ਲੈ ਸਕਦੇ ਹੁੰਦੇ ਹੋਗੇ। ਰੈਪੀਟੀਸ਼ਨ ਆਪਾਂ ਘੱਟ ਲਾਉਣੇ ਹੁੰਦੇ ਆ, ਪਰ ਜਿਹੜੇ ਵੀ ਲਾਉਣੇ ਹੁੰਦੇ ਆ ਉਹ ਆਪਾਂ ਸਪੀਡ ਦੇ ਵਿੱਚ ਲਾਉਣੇ ਹੁੰਦੇ ਆ। ਮੁੰਡਿਆਂ ਨੂੰ ਬਈ ਲਗਭਗ ਕਰੀ ਜਾਂਦਿਆਂ ਨੂੰ ਢਾਈ ਮਿੰਟ ਹੋ ਗਏ। ਆਪਾਂ ਥੋੜੀ ਜਿਹੀ ਵੀਡੀਓ ਲੇਟ ਸਟਾਰਟ ਕੀਤੀ ਆ। ਚਾਵਾ ਚਾਵਾ ਮੁੰਡਿਓ, ਢਾਈ ਮਿੰਟ ਹੋ ਗਏ ਤੇ ਮੁੰਡੇ ਬਈ ਲੱਗੇ ਹੋਏ ਆ, ਪਰ ਥੋੜਾ ਜਿਹਾ ਸਲੋ ਕਰ ਰਹੇ ਆ। ਇਹਨਾਂ ਨੂੰ ਕਹਿਣ ਵਾਲਾ ਫਾਸਟ ਮਾੜਾ ਫਾਸਟ ਕਰੋ, ਵੱਢ ਲਿਆ, ਦੋ ਮਿੰਟ ਰਹਿ ਗਏ। ਤੇ ਮੁੰਡਿਆਂ ਨੂੰ ਹੁਣ ਆਪਾਂ ਕਿਹਾ ਬਈ ਮਾੜਾ ਫਾਸਟ ਕਰੋ, ਪਰ ਲੱਗੇ ਹੋਏ। ਜੱਸੀ ਦੇ ਜਿਹੜੀ ਕਿ ਸਿੰਨ ਭੈਣ ਉੱਠੀ ਹੋਈ ਹੈ। ਆਪਾਂ ਇਹਨੂੰ ਅੱਜ ਇੱਕ ਤਾਂ ਹਲਦੀ ਵਾਲਾ ਦੁੱਧ ਦੱਸਿਆ ਹੋਇਆ, ਇੱਕ ਫਟਕੜੇ ਦੇ ਪਾਣੀ ਨਾਲ ਧੋਣਾ, ਜਿਹੜਾ ਕਿ ਆਪਾਂ ਇਹਨੂੰ ਦੱਸਿਆ ਹੋਇਆ ਅੱਜ। ਬਾਕੀ ਦੇਖਦੇ ਹਾਂ ਕੱਲ੍ਹ ਨੂੰ, ਨਹੀਂ ਛਿੰਨ ਪੇਣ ਦੀਆਂ ਕੁਝ ਇਹਨੂੰ ਐਕਸਰਸਾਈਜ਼ਾਂ ਵੀ ਕਰਾਵਾਂਗੇ ਅੱਜ ਆਪਾਂ। ਤੇ ਬਾਕੀ ਬਾਈ ਨੂੰ ਡਾਈਟ ਤੇ ਕਿਹਾ ਹੋਇਆ, ਡਾਈਟ ਤੇ ਧਿਆਨ ਦੇ, ਪ੍ਰੋਪਰ ਡਾਈਟ ਖਾ, ਡਾਈਟ ਆ ਤਾਂ ਵਾਈਟ ਆ ਬਾਈ। ਡਾਈਟ ਸਾਰੇ ਬੰਦੇ ਜ਼ਰੂਰ ਖਾਇਆ ਕਰੋ। ਬਾਕੀ ਐਨਰਜੀ ਵਗੈਰਾ ਡਰਿੰਕ, ਉਹ ਵੀ ਤੁਸੀਂ ਗਲੂਕੋਨ ਡੀ ਜਾਂ ਸ਼ੱਕਰ ਨੂੰ ਭਿਉਂ ਕੇ ਬਾਈ ਰਾਤ ਨੂੰ, ਸਵੇਰੇ ਤੁਸੀਂ ਗਰਾਊਂਡ ਦੇ ਵਿੱਚ ਲਿਆ ਸਕਦੇ ਹੋ। ਉਹ ਵੀ ਬਹੁਤ ਵਧੀਆ ਨੈਚੁਰਲ ਇੱਕ ਡਾਈਟ ਆ ਬਾਈ, ਜਿਹੜੀ ਕਿ ਦੇਸੀ ਹੈ, ਕੋਈ ਨੁਕਸਾਨ ਨਹੀਂ, ਕੋਈ ਸਾਈਡ ਇਫੈਕਟ ਨਹੀਂ, ਬਹੁਤ ਵਧੀਆ ਬਾਈ। ਉਹ ਵੀ ਤੁਸੀਂ ਡਾਈਟ ਖਾਇਆ ਕਰੋ। ਭਰਤੀ ਦੇ ਨੇੜੇ ਆ। ਬਾਕੀ ਬਾਈ ਜਿਹਨੇ ਟੀ ਦੀ ਭਰਤੀ ਦੇਖਣੀ ਆ, ਉਹ ਟੀ ਦੀ ਭਰਤੀ ਦੇਖ ਸਕਦਾ, ਨਹੀਂ ਅਗਨੀਵੀਰ ਦੀ ਭਰਤੀ ਤਾਂ ਆਊਗੀ ਆਪਣੇ, ਜਿਹੜੀ ਹੁਣ ਭਰਤੀ ਹੋਈ ਸੀ।
ਉਹਦਾ ਵੀ ਰਿਜ਼ਲਟ ਆਉਣ ਵਾਲਾ ਬਾਈ। ਚਲੋ ਚਲੋ ਮੁੰਡੇ, ਇੱਕ ਮਿੰਟ ਰਹਿ ਗਿਆ। ਮੁੰਡਿਆਂ ਨੇ ਕਹਿੰਦੇ ਬਈ ਪੰਜ ਮਿੰਟ ਲਾਏ ਆ ਪੂਰੇ, ਇੱਕ ਮਿੰਟ ਰਹਿ ਚੁੱਕਿਆ। ਆਪਾਂ ਥੋੜੀ ਜਿਹੀ ਵੀਡੀਓ ਲੇਟ ਸਟਾਰਟ ਕੀਤੀ ਸੀ ਬਈ। ਤੁਸੀਂ ਪਾਵਰ ਤੇ ਸਟੈਮਿਨਾ ਲਈ ਹਰ ਰੋਜ਼ ਤੁਸੀਂ ਕਰ ਸਕਦੇ ਹੋ ਐਕਸਰਸਾਈਜ਼, ਬਹੁਤ ਬੈਸਟ ਆ ਬਾਈ ਰਨਿੰਗ ਲਈ, ਸਟੈਮਿਨਾ ਲਈ ਸਭ ਤੋਂ, ਜਿਹਦੇ ਨਾਲ ਕਿ ਸਾਹ ਭੱਜਦਾ। ਹੁਣ ਇਸ ਤੋਂ ਬਾਅਦ ਇਹ ਡਰਿਲ ਐਕਸਰਸਾਈਜ਼ ਕਰਨਗੇ, ਜਿਹੜੀ ਕਿ ਲਗਭਗ ਬਾਈ ਚਾਰ ਪੰਜ ਮਿੰਟ ਕਰਨਗੇ, ਉਹ ਵੀ ਦੋ ਸੈੱਟ ਲਾਉਣਗੇ ਬਣਾ ਬਣਾ ਕੇ। ਬਾਕੀ ਦੇਖਦੇ ਆ ਮੁੰਡਿਆਂ ਦੇ ਵਿੱਚ ਕਿੰਨਾ ਕੁ ਤੰਤ ਰਹਿੰਦਾ। ਪਹਿਲਾਂ ਮੁੰਡਿਆਂ ਨੇ ਵਾਰਮ ਅਪ ਕੀਤਾ ਸੀ ਵੀਹ ਪੱਚੀ ਮਿੰਟ, ਫਿਰ ਕਿਲੋਮੀਟਰਾਂ ਲਾਈਆਂ। ਉਸ ਤੋਂ ਬਾਅਦ ਇਹ ਵਰਕਆਊਟ ਕਰਾਇਆ ਮੁੰਡਿਆਂ ਨੇ। ਚਲੋ ਚਲੋ, ਤੀਹ ਸੈਕਿੰਡ ਰਹਿ ਗਏ। ਮੁੰਡਿਆਂ ਨੇ ਕਹਿੰਦੇ ਬਈ ਵਰਕਆਊਟ ਅੱਜ ਦਾ ਬਈ ਜਿਹੜਾ ਕਿ ਵਰਕਆਊਟ ਹੈ ਉਹ ਕੰਪਲੀਟ ਕਰ ਦਿੱਤਾ। ਕਹਿੰਦੇ ਮੁੰਡਿਆਂ ਨੇ ਬਹੁਤ ਸੋਹਣਾ ਵਰਕਆਊਟ ਲਾਇਆ ਹੈਗਾ। ਐਵੇਂ ਵਰਕਆਊਟ ਕਰਿਆ ਕਰੋ ਸਾਰੇ ਜਣੇ, ਹਾਰਡ ਵਰਕ ਬਈ ਕਰਨਾ ਪੈਂਦਾ, ਕਰਿਆ ਕਰੋ ਸਾਰੇ ਜਣੇ। ਜਿੰਨੇ ਵੀ ਵਰਕਆਊਟ ਮੁੰਡੇ ਸਟਾਰਟ ਕੀਤਾ ਹੈ, ਵਰਕਆਊਟ ਕਰਿਆ ਕਰੋ। ਆਪਣੇ ਪੇਜ ਨੂੰ ਬਾਈ ਨਵੀਂ ਨਵੀਂ ਟਿਪਸ ਲਈ ਬਾਈ, ਵਰਕਆਊਟ ਲਈ, ਡਾਈਟ ਲਈ ਫੋਲੋ ਕਰੋ। ਆਪਾਂ ਤੁਹਾਡੇ ਲਈ ਹਰ ਰੋਜ਼ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਆ ਕਰੋ ਕਿਸ ਟਾਈਪ ਦੀ ਵੀਡੀਓ ਚਾਹੀਦੀ ਆ। ਬਸ ਮੁੰਡਿਓ, ਪੰਜ ਮਿੰਟ ਹੋ ਗਏ ਪੂਰੇ ਬਾਈ, ਮੁੰਡਿਆਂ ਨੂੰ ਪੰਜ ਮਿੰਟ ਹੋ ਚੁੱਕੇ ਆ। ਦੇਖ ਸਕਦੇ ਹੋ ਥੋੜੀ ਜਿਹੀ ਆਪਾਂ ਵੀਡੀਓ ਲੇਟ ਸਟਾਰਟ ਕੀਤੀ ਸੀ। ਪੂਰਾ ਫੋਕਸ ਆ ਘੜੀ ਦੇ ਉੱਤੇ ਤੇ ਮੁੰਡਿਆਂ ਨੇ ਹੁਣ ਜਿਹੜਾ ਵਰਕਆਊਟ ਸੀ ਉਹ ਵੀ ਰੋਕ ਦਿੱਤਾ ਗਾ।